ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਦਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ਬਦ ਸਿੱਖਾਂਗੇ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਬਹੁਤ ਹੀ ਸੋਹਣੀ ਕੰਪੋਜੀਸ਼ਨ ਹੈ ਜੀ। ਇਹ ਕੰਪੋਜੀਸ਼ਨ ਆਪਾਂ ਵੀਰਾਂ ਵਾਲੇ ਸਕੇਲ ਤੋਂ, ਦੂਜੇ ਕਾਲੇ ਤੋਂ, ਜਿਹਨੂੰ ਆਪਾਂ ਡੀ ਸ਼ਾਰਪ ਵੀ ਕਹਿ ਦਿੰਦੇ ਹਾਂ, ਇਸ ਸਕੇਲ ਤੋਂ ਆਪਾਂ ਇਹ ਸ਼ਬਦ ਸਿੱਖਾਂਗੇ ਜੀ। ਕੈਰਵੇ ਤਾਲ ਦੇ ਵਿੱਚ ਇਹ ਸ਼ਬਦ ਹੈ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਉਸ ਤੋਂ ਬਾਅਦ ਆਪਾਂ ਸਾਰਾ ਸ਼ਬਦ ਹੈ ਜਿਹੜਾ ਹੌਲੀ ਹੌਲੀ ਸਿੱਖਾਂਗੇ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਅਤੇ ਜਿਹੜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋ ਆਓ ਸ਼ਬਦ ਸ਼ੁਰੂ ਕਰਦੇ ਹਾਂ ਜੀ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, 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 ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਦੀਚੈ ਪੂਰਬ ਦੇਵਨਾ, ਦੀਚੈ ਪੂਰਬ ਦੇਵਨਾ, ਜਿਸ ਦੀ ਵਸਤ ਤਿਸੈ ਕਰ ਆਵੈ, ਜਿਸ ਦੀ ਵਸਤ ਤਿਸੈ ਕਰ ਆਵੈ। ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਸੋ ਆਓ ਹੁਣ ਆਪਾਂ ਪਹਿਲਾਂ ਸ਼ਬਦ ਦੀ ਸਥਾਈ ਸਿੱਖੀਏ ਜੀ, ਧਿਆਨ ਦੇ ਨਾਲ ਦੇਖੋ ਜੀ। ਅੰਮ੍ਰਿਤਸਰ, ਅੰਮ੍ਰਿਤਸਰ, ਇਹ ਸੁਰ ਤੋਂ ਸ਼ੁਰੂ ਕਰਨਾ ਆਪਾਂ। ਅੰਮ੍ਰਿਤਸਰ, ਆ ਵਿੱਚ ਥੋੜੀ ਜਿਹੀ ਟਿਊਨ ਆਪਾਂ ਪਾਉਣੀ ਹੈ, ਦੇਖੋ ਜੀ ਕਿੱਦਾਂ। ਅੰਮ੍ਰਿਤਸਰ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਵਿੱਚ ਜੋਤ ਜਗਾਵੇ। ਦੁਬਾਰਾ ਦੇਖੋ ਜੀ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਇੱਕ ਵਾਰੀ ਫੇਰ ਹੌਲੀ ਧਿਆਨ ਦੇ ਨਾਲ ਦੇਖੋ ਜੀ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਸੋ ਆਓ ਇੱਕ ਵਾਰੀ ਫੇਰ ਆਪਾਂ ਪੂਰਾ ਸਥਾਈ ਹੈ ਜਿਹੜਾ ਧਿਆਨ ਦੇ ਨਾਲ ਦੇਖਦੇ ਹਾਂ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਸੋ ਆਓ ਹੁਣ ਆਪਾਂ ਪਹਿਲਾ ਅੰਤਰਾ ਦੇਖੋ ਜੀ ਧਿਆਨ ਦੇ ਨਾਲ ਕਿੱਦਾਂ ਲਗਾਉਣਾ। ਇਸ ਸੁਰ ਤੋਂ ਆਪਾਂ ਅੰਤਰਾ ਸ਼ੁਰੂ ਕਰਨਾ। ਦੀਚੈ ਪੂਰਬ, ਇੱਥੇ ਲਿਆ ਕੇ ਆਪਾਂ ਰੋਕ ਦੇਣਾ। ਦੀਚੈ ਪੂਰਬ, ਦੀਚੈ ਪੂਰਬ, ਰਵ, ਦੀਚੈ ਪੂਰਬ ਦੇਵਨਾ, ਦੇਵਨਾ। ਦੀਚੈ ਪੂਰਬ ਦੇਵਨਾ, ਜਿਸ ਦੀ ਵਸਤ, ਜਿਸ ਦੀ ਵਸਤ ਤਿਸੈ ਕਰ ਆਵੇ, ਤਿਸੈ ਕਰ, ਤਿਸੈ ਕਰ ਆਵੇ। ਜਿਸ ਦੀ ਵਸਤ ਤਿਸੈ ਕਰ ਆਵੇ। ਇਸ ਤੋਂ ਬਾਅਦ ਨੈਕਸਟ ਪੰਕਤੀ ਦੇਖੋ ਜੀ। ਬੈਠਾ ਸੋਢੀ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਪਾਤਸ਼ਾਹ ਰਾਮਦਾਸ, ਰਾਮਦਾਸ, ਰਾਮਦਾਸ ਸਤਿਗੁਰੂ ਕਹਾਵੇ, ਸਤਿਗੁਰੂ ਕਹਾਵੇ। ਇੱਕ ਵਾਰੀ ਸਾਰਾ ਅੰਤਰਾ ਆਪਾਂ ਦੁਬਾਰੇ ਧਿਆਨ ਦੇ ਨਾਲ ਦੇਖੋ ਜੀ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਸੋ ਆਪਣਾ ਦੂਸਰਾ ਅੰਤਰਾ ਦੇਖੋ ਜੀ। ਪੂਰਨ ਤਾਲ, ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਉਲਟਾ ਖੇਲ ਖਸਮ ਦਾ, ਉਲਟਾ ਖੇਲ ਖਸਮ ਦਾ, ਉਲਟੀ ਗੰਗ ਸਮੁੰਦਰ ਸਮਾਵੇ, ਉਲਟੀ ਗੰਗ ਸਮੁੰਦਰ ਸਮਾਵੇ। ਜਿਸ ਤਰ੍ਹਾਂ ਆਪਣਾ ਪਹਿਲਾ ਅੰਤਰਾ ਲਗਾਇਆ ਸੀ, ਉਸੇ ਤਰ੍ਹਾਂ ਸਾਰੇ ਅੰਤਰੇ ਆਪਣੇ ਲੱਗਣੇ ਨੇ। ਧਿਆਨ ਦੇ ਨਾਲ ਦੇਖੋ ਜੀ। ਉਲਟਾ ਖੇਲ ਖਸਮ ਦਾ, ਉਲਟੀ ਗੰਗ ਸਮੁੰਦਰ ਸਮਾਵੇ, ਉਲਟੀ ਗੰਗ ਸਮੁੰਦਰ ਸਮਾਵੇ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਇਸ ਤੋਂ ਬਾਅਦ ਨੈਕਸਟ ਅੰਤਰਾ ਦੇਖੋ ਜੀ। ਦਿੱਤਾ ਲਈਐ ਆਪਣਾ, ਦਿੱਤਾ ਲਈਐ ਆਪਣਾ, ਅਣਦਿੱਤਾ ਕਛ ਹੱਥ ਨਾ ਆਵੇ, ਅਣਦਿੱਤਾ ਕਛ ਹੱਥ ਨਾ ਆਵੇ। ਫਿਰ ਆਈ ਕਰ ਅਰਜਨੇ, ਫਿਰ ਆਈ ਕਰ ਅਰਜਨੇ, ਪੁੱਤ ਸੰਸਾਰੀ ਗੁਰੂ ਕਹਾਵੇ, ਪੁੱਤ ਸੰਸਾਰੀ ਗੁਰੂ ਕਹਾਵੇ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਅਖੀਰ ਵਾਲਾ ਅੰਤਰਾ ਦੇਖੋ ਜੀ ਧਿਆਨ ਦੇ ਨਾਲ। ਜਾਨ ਨ ਦੇਸਾਂ ਸੋਢੀਓ, ਜਾਨ ਨ ਦੇਸਾਂ ਸੋਢੀਓ, ਹੋਰ ਸੇ ਅਜਰ ਨਾ ਜਰਿਆ ਜਾਵੇ, ਹੋਰ ਸੇ ਨਜ਼ਰ ਆ ਜਾਵੇ। ਨਾਲ ਹੀ ਦੇਖੋ ਜੀ, ਕਰ ਹੀ ਕੀ ਬਾਤ ਕਰੇ ਰਹਾਵੇ, ਕਰ ਹੀ ਕੀ ਬਾਤ ਕਰੇ ਰਹਾਵੇ। ਇਹ ਪੰਕਤੀ ਆਪਾਂ ਇਸ ਤਰ੍ਹਾਂ ਹੀ ਲਗਾਉਣੀ ਆ। ਦੁਬਾਰੇ ਦੇਖੋ ਸਾਰਾ ਅੰਤਰਾ ਅਖੀਰ ਵਾਲਾ। ਜਾਨ ਨ ਦੇਸਾਂ ਸੋਢੀਓ ਹੋਰ ਸੇ ਅਜਰ ਨਜ਼ਰ ਆ ਜਾਵੇ, ਕਰ ਹੀ ਕੀ ਬਾਤ ਕਰੇ ਰਹਾਵੇ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਸੋ ਆਓ, ਅੱਜ ਦਾ ਆਪਣਾ ਜਿਹੜਾ ਸ਼ਬਦ ਹੈ ਕੰਪਲੀਟ ਹੋ ਚੁੱਕਿਆ ਹੈ। ਆਪ ਸਾਰਿਆਂ ਨੇ ਬਹੁਤ ਹੀ ਧਿਆਨ ਦੇ ਨਾਲ ਇਸ ਸ਼ਬਦ ਦੀ ਪ੍ਰੈਕਟਿਸ ਕਰਨੀ ਹੈ। ਇਸ ਸ਼ਬਦ ਨੂੰ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਲਈ ਵੀ ਕਰ ਸਕਦੇ ਹੋ। ਸੋ ਆਓ ਵੀਡੀਓ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।